ਤਨ ਬਾਬਾ ਮੋਤੀ RAM ਮਹਾਰਾ ਜੀ ਨੇ ਠੰਡੇ ਬੁਰਜ ਵਿੱਚ ਸਾਹਿਬਜ਼ਾਦੇ ਬੰਦ ਕੀਤੇ ਠੰਡੇ ਬੁਰਜ ਵਿੱਚ ਮਾਂ ਗੁਜਰਕੌਰ ਨੂੰ ਬੰਦ ਕੀਤਾ ਸਾਹਿਬਜ਼ਾਦਿਆਂ ਨੂੰ ਬੰਦ ਕੀਤਾ ਉਹ ਗੁਰਮਖੋ ਇੱਕ ਵਾਰੀ ਦਰਸ਼ਨ ਕੀਤੇ ਇੱਕ ਵਾਰੀ ਵਿੱਚ ਠੰਡੇ ਬੁਰਜ ਵਿੱਚ ਬਾਬਾ ਮੋਤੀ RAM ਜੀ ਮਹਾਰਾ ਇਹਨਾਂ ਨੇ ਦਰਸ਼ਨ ਕਿਉਂਕਿ ਵਜੀਦੇ ਦੀ ਫੌਜ ਵਿੱਚ ਸੰਧ ਉੱਥੇ ਨੌਕਰੀ ਕਰਦੇ ਸੀ ਏ ਤਨ ਬਾਬਾ ਮੋਤੀ ਨਾ ਮਹਿਰਾ ਜੀ ਸ਼ਾਮ ਦਾ ਵੇਲਾ ਹੋਇਆ ਉਹ ਜਦੋਂ ਕਲਗੀ ਧਰ ਗੁਰੂ ਗੋਬਿੰਦ ਸਿੰਘ ਨੇ ਆ ਲਾਲਾਂ ਨੂੰ ਫੜ ਕੇ ਠੰਡੇ ਬੁਰਜ ਵਿੱਚ ਬੰਦ ਕੀਤਾ ਕਿਨੇ ਬਾਬਾ ਮੋਤੀ ਨਾ ਮਹਿਰਾ ਜੀ ਉੱਥੇ ਨੌਕਰੀ ਕਰਦੇ ਸੀ ਬਾਬਾ ਮੋਤੀ RAM ਮੈਰੇ ਨੇ ਜਦੋਂ ਦਰਸ਼ਨ ਕੀਤੇ ਨਾ ਮਹਾਰਾਜ ਦੇ ਲਾਲਾਂ ਦੇ ਪੈਰਾਂ ਤੇ ਛਾਲੇ ਤੁਰ ਤੁਰ ਕੇ ਤਨ ਬਾਬਾ ਮੋਤੀ RAM ਮਹਾਰਾਜ ਦੇ ਪੈਰਾਂ ਤੇ ਛਾਲੇ ਪਏ ਸਾਧ ਸੰਗਤ ਜੀ ਬਸਤਰ ਜਿਹੜੇ ਸੀ ਸੁਣਿਓ ਬਸਤਰ ਜਿਹੜੇ ਸੀ ਝਾੜੀਆਂ ਚੋਂ ਜਦੋਂ ਲੰਘ ਕੇ ਆਏ ਲੀਰਾਂ ਲੀਰਾਂ ਬਾਣਾ ਹੋਇਆ ਪੈਰਾਂ 'ਚ ਕੋਈ ਜੋੜਾ ਨਹੀਂ ਜਿੱਦਾਂ ਬੰਦਾ ਬਹੁਤਾ ਤੁਰਦਾ ਹੈ ਤੇ ਸਰੀਰ ਪੈਰ ਨੇ ਜਿਹੜੇ ਇਹ ਫੁੱਲ ਜਾਂਦੇ ਆ ਅੱਟਣ ਬਣੇ ਹੋਏ ਨੇ ਵੱਡੇ ਵੱਡੇ ਨਿੱਕੇ ਨਿੱਕੇ ਪੈਰ ਛੋਟੇ ਛੋਟੇ ਪੈਰ ਅੱਟਣ ਬਣੇ ਹੋਏ ਨੇ ਇੱਕ ਵਾਰੀ ਦਰਸ਼ਨ ਕੀਤੇ ਸਾਧ ਸੰਗਤ ਜੀ ਫਟਿਆ ਬਾਣਾ ਝਾੜੀਆਂ ਚ ਉਲਝਿਆ ਬਾਣਾ ਵੇਖਿਆ ਫਟੇ ਚਰਨ ਵੇਖੇ ਤਨ ਮਾ ਗੁਜਰ ਕੌਰ ਜੀ ਉਹ ਬਜ਼ੁਰਗ ਮਾ ਉਹ ਬਿਰਧ ਮਾਤਾ ਜਦੋਂ ਵੇਖੀ ਬਾਬਾ ਮੋਤੀराम ਮਹਿਰਾ ਜਦੋਂ ਘਰ ਆਇਆ ਨਾ ਆਪਣੇ ਜਦੋਂ ਘਰ ਆਇਆ ਤਨ ਬਾਬਾ ਮੋਤੀराम ਮਹਿਰਾ ਸਾਧ ਸੰਗਤ ਜੀ ਗੁਰੂ ਦੇ ਆ ਲਾਲਾਂ ਦਾ ਐਸਾ ਹਾਲ ਵੇਖਿਆ ਘਰ ਆ ਕੇ ਚੈਨ ਨਹੀਂ ਮਿਲੀ ਘਰ ਆ ਕੇ ਸੁਰਤ ਨਹੀਂ ਲੱਗੀ ਕਹਿੰਦੇ ਬਾਬਾ ਮੋਤੀਰਾ ਮਹਾਰਾਜ ਜਦੋਂ ਘਰ ਆਏ ਤੇ ਮਾਂ ਕਹਿੰਦੀ ਵੀ ਪੁੱਤ ਪ੍ਰਸ਼ਾਦਾ ਛਕ ਲੈ ਪ੍ਰਸ਼ਾਦਾ ਐ ਪ੍ਰਸ਼ਾਦਾ ਪਾ ਦਿੱਤਾ ਬਾਬਾਈ ਦੇ ਘਰੋਂ ਮਹਾ ਬਾਬਾ ਮੋਤੀਰਾ ਮਹਾਰਾਜ ਜੀ ਦੇ ਘਰ ਤੋਂ ਮਾਤਾ ਭੋਲੀ ਜੀ ਮਾਲ ਲੇ ਤੋ ਉਹ ਪੁੱਤ ਪ੍ਰਸ਼ਾਦਾ ਛਕ ਲਾ ਤੂੰ ਸ਼ਗ ਪ੍ਰਸ਼ਾਦਾ ਸਰਸੰਗਤ ਜੀ ਕਿਵੇਂ ਪ੍ਰਸ਼ਾਦਾ ਛਕੇ ਹਾਲ ਵੇਖਿਆ ਅੱਖਾਂ ਨਾਲ ਸਭ ਜਾਂਦਿਆਂ ਦਾ ਤੁਸੀਂ ਇੱਕ ਵਾਰੀ ਦਰਸ਼ਨ ਕੀਤੇ ਬਾਬਾ ਮੋਤੀराम ਮਹਾਰਾਜੀ ਨੇ ਗੁਰੂਦਿਆਂ ਲਾਲਾਂ ਦੇ ਗੁਰੂ ਦੀ ਮਾਤਾ-ਮਤਾ ਗੁਜਰਕੌਰ ਜੀ ਦੇ ਜਦੋਂ ਸ਼ਾਮ ਨੂੰ ਆਪਣੇ ਘਰ ਆਏ ਨਾ ਸਤਸੰਗਤ ਜੀ ਉਹ ਮਾਤਾ ਭੋਲੀ ਮਾਲ ਲਦੋ ਪੁੱਤ ਨਰੈਣਾ ਆਏ ਅੱਗੇ ਬਹਿ ਕੇ ਪ੍ਰਸ਼ਾਦਾ ਪਾਇਆ ਸੁਣਿਓ ਜਦੋਂ ਪ੍ਰਸ਼ਾਦਾ ਛਕਣ ਲੱਗੇ ਤੇ ਬਾਬਾ ਮੋਤੀराम ਮਹਿਰਾ ਐਦਾਂ ਬੁਰਕੀ ਤੋੜੀ ਜਦੋਂ ਮੁਖ ਦੇ ਕੋਲ ਐ ਬੁਰਕੀ ਗ੍ਰਾਈ ਲੈ ਕੇ ਗਏ ਨਾ ਐ ਥੱਲੇ ਰੱਖ ਦਿੱਤੀ ਮਾਪੂਛ ਜੀ ਕਹਿੰਦੀ ਵੀ ਪੁੱਤ ਤੇਰੇ ਚਿਹਰੇ ਨੂੰ ਵੇਖ ਕੇ ਐਂ ਲੱਗਦਾ ਵੀ ਜਿਵੇਂ ਬੜਾ ਉਦਾਸ ਹੋ। ਕੀ ਹੋਇਆ? ਤੂੰ ਪ੍ਰਸ਼ਾਦਾ ਸ਼ੱਕਦਾ ਕਿਉਂ ਨਹੀਂ ਬਈ? ਪੁੱਤ ਕਹਿੰਦਾ ਹੈ। ਭਾਈ ਨਰੈਣਾ ਜੀ ਬੋਲਦੇ ਨੇ, ਬਾਪੂ ਤੂੰ ਪ੍ਰਸ਼ਾਦਾ ਕਿਉਂ ਨਹੀਂ ਸ਼ੱਕਦਾ? ਭੋਜਨ ਕਿਉਂ ਨਹੀਂ ਤੁਸੀਂ ਸ਼ੱਕਦੇ? ਸਾਧ ਸੰਗਤ ਜੀ ਉਸ ਵੇਲੇ ਪਤਾ ਕੀ ਕਹਿੰਦਾ? ਅੱਖਾਂ ਚੋਂ ਨੇਤਰ ਨੇਤਰਾਂ ਚੋਂ ਜਲ ਵਗਾਇਆ ਰੋਂਦਾ ਰੋਂਦਾ ਕਹਿੰਦਾ ਮਾਂ ਓ ਮਾਤਾ ਮੇਰਾ ਨਾ ਸੌਣ ਨੂੰ ਨਾ ਬਹਿਣ ਨੂੰ ਮੇਰਾ ਚਿੱਤ ਨਹੀਂ ਟਿਕਾਣੇ ਅੱਜ ਪ੍ਰਸ਼ਾਦਾ ਛਕਣਾ ਤਾਂ ਦੂਰ ਦੀ ਗੱਲ ਮੇਰਾ ਤਾਂ ਪਾਣੀ ਪੀਣ ਨੂੰ ਜੀ ਨਹੀਂ ਕਰਦਾ ਪੁੱਤ ਹੋਇਆ ਕਿਦਿਨੂ ਐਸਾ ਮਾਤਾ ਮੈਂ ਕਲਗੀਧਰ ਗੁਰੂ ਗੋਬਿੰਦ ਸਿੰਘ ਜਿਆ ਲਾਲਾਂ ਨੂੰ ਕਿਹਣਾ ਅੱਖਾਂ ਨਾਲ ਵੇਖਿਆ ਅੱਖਾਂ ਇਸ ਵਜੀਦੇ ਨੇ ਜਾਲਮ ਨੇ ਮਾਤਾ ਉਹ 80 ਸਾਲ ਦੀ ਬਜ਼ੁਰਗ ਮਾ ਗੁਰੂ ਗੋਬਿੰਦ ਸਿੰਘ ਦੀ ਉਹਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ ਛੋਟੇ ਛੋਟੇ ਲਾਲ ਗਲਗੀ ਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਮਾਤਾ ਖਡੌਣਿਆਂ ਨਾਲ ਖੇਡਣ ਦੀ ਉਮਰ ਠੰਡੇ ਬੁਰਜ ਵਿੱਚ ਬੰਦ ਕੀਤਾ ਮੈਂ ਅੱਖਾਂ ਨਾਲ ਵੇਖਿਆ ਪੁੱਤ ਕੀ ਵੇਖਿਆ ਮਾਤਾ ਤੁਰ ਤੁਰ ਕੇ ਉਹਨਾਂ ਦੇ ਚਰਨਾਂ 'ਚ ਛਾਲੇ ਪਏ ਨੇ ਕੋਲ ਮੋਟਾ ਕੱਪੜਾ ਕੋਈ ਨਹੀਂ ਮਾਤਾ ਜਿਹੜਾ ਬਾਣਾ ਪਾਇਆ ਝਾੜੀਆਂ ਚ ਲਗ ਲਗ ਕੇ ਬਾਣਾ ਵੀ ਲੀਰੋ ਲੀਰ ਹੋਇਆ ਪਿਆ ਉਸ ਵੇਲੇ ਪੁੱਤ ਕੀ ਚਾਹੁੰਨਾ ਏ ਤੂੰ ਮਾਂ ਪੁੱਛਦੀ ਮੋਤੀ ਵੇ ਪੁੱਤਰਾ ਤੂੰ ਕੀ ਚਾਹੁੰਨਾ ਏ ਹੱਥ ਜੋੜ ਕੇ ਕਹਿੰਦੇ ਪਾਬਾ ਮੋਤੀ ਦਾ ਮੇਰਾ ਕਹਿੰਦੇ ਮਾਂ ਮੈਂ ਗੁਰੂਦਿਆਂ ਲਾਲਾਂ ਦੀ ਸੇਵਾ ਕਰਾਂ ਮੈਂ ਸੇਵਾ ਕਮਾਉਣੀ ਮਾਰੇਦਿਆਂ ਲਾਲਾਂ ਦੀ ਪੁੱਤ ਕਮਾ ਆ ਫਿਰ ਗਰ ਸੇਵਾ ਸਾਧ ਸੰਗਤ ਜੀ ਬਾਬਾ ਮੋਤੀ RAM ਮਹਿਰਾ ਕਹਿੰਦਾ ਮੈਂ ਭੋਜਨ ਸ਼ਕਾਉਣਾ ਹੈ ਮਾਤਾ ਜੀ ਨੂੰ ਸੁਣਿਓ ਮੈਂ ਭੋਜਨ ਸ਼ਕਾਉਣਾ ਹੈ ਕਹਿੰਦੇ ਜਦੋਂ ਬਾਬਾ ਮੋਤੀ RAM ਮਹਿਰਾ ਜੀ ਗਏ ਸੇਵਾ ਕਰਨ ਵਾਸਤੇ ਸੁਣਿਓ ਸੇਵਾ ਕਰਨ ਗਏ ਲੰਗਰ ਸ਼ਕਾਉਣ ਵਾਸਤੇ ਗਏ ਪਹਿਰੇਦਾਰ ਅੱਗੇ ਸਿਪਾਹੀ ਰੋਕਦੇ ਨੇ ਕਹਿੰਦੇ ਕਿੱਥੇ ਚੱਲਿਆ ਕੌਣ ਹੈ ਬਾਣੀ ਤੂੰ ਕਿੱਥੇ ਚੱਲਿਆ ਤੂੰ ਬੁਰਜਲ ਉੱਥੇ ਗੁਰੂ ਗੋਬਿੰਦ ਸਿੰਘ ਦੇ ਲਾਲ ਗੁਰੂ ਗੋਬਿੰਦ ਸਿੰਘ ਦੀ ਮਾਤਾ ਕੈਦ ਨੇ ਇਧਰ ਨਹੀਂ ਕੋਈ ਜਾ ਸਕਦਾ ਬਾਬਾ ਮੋਤੀ ਨਾਮ ਮੇਰਾ ਹੱਥ ਜੋੜ ਕੇ ਕਹਿੰਦਾ ਇਹਨਾਂ ਮੈਂ ਗੁਰੂਆਂ ਲਾਲਾਂ ਦੀ ਸੇਵਾ ਕਰਾਂ ਮੈਂ ਮੈਂ ਮਾਘੁਜਰ ਕੋਰਦੀ ਮੈਂ ਸੇਵਾ ਕਰਾਂਗੀ ਆਖਣ ਲੱਗੇ ਨਾ ਇਹ ਤਾਂ ਨਹੀਂ ਜਾ ਸਕਦਾ ਬਾਬਾ ਮੋਤੀ RAM ਮੇਰਾ ਹੱਥ ਜੋੜ ਕੇ ਕਹਿੰਦਾ ਤੁਸੀਂ ਜੋ ਕੀਮਤ ਚਾਹੋ ਜੋ ਤਨ ਜੋ ਮਾਇਆ ਚਾਹੋ ਮੈਂ ਤੁਹਾਨੂੰ ਦੇ ਦੇਵਾਂਗਾ ਇੱਕ ਵਾਰੀ ਗੁਰੂ ਕਿਆਂ ਲਾਲਾਂ ਦੀ ਮੈਨੂੰ ਸੇਵਾ ਕਰਾ ਲੈਣ ਸਾਧ ਸੰਗਤ ਜੀ ਉਹਨਾਂ ਨੇ ਆਖਿਆ ਫਿਰ ਮਾਇਆ ਲਿਆ ਉਹਨਾਂ ਨੇ ਆਖਿਆ ਲਿਆ ਮਾਇਆ ਫੇਰ ਤੂੰ ਸੇਵਾ ਕਰ ਸਕਦਾ ਹੈ ਸਾਧ ਸੰਗਤ ਉਸ ਵੇਲੇ ਬਾਬਾ ਮੋਤੀ RAM ਮੇਰਾ ਆਪਣੇ ਘਰ ਗਿਆ ਆਪਣੇ ਘਰ ਵਾਲੀ ਨੂੰ ਉਹ ਭਗਵਾਨ ਨੇ ਗੁਰੂਦਿਆਂ ਲਾਲਾਂ ਦੀ ਸੇਵਾ ਕਮਾਉਣੀ ਤਾਂ ਕਿਹੜਾ ਸਦਾ ਨਾਲ ਜਾਣ ਜਿੰਨੇ ਪੇਕੇ ਘਰ ਵੱਲੋਂ ਗਹਿਣੇ ਮਿਲੇ ਸੀ ਮਾਇਆ ਮਿਲੀ ਸੀ ਤਾਂ ਸੀ ਉਹ ਮਾਂ ਮਾਤਾ ਭੋਲੀ ਬਾਬਾ ਮੋਤੀराम ਮਹਿਰਾਜੀ ਦੇ ਘਰ ਵਾਲੀ ਅੰਦਰੋਂ ਚੁੱਕ ਕੇ ਲਿਆਂਦੇ ਗਹਿਣੇ ਸਾਰੇ ਅੱਗੇ ਰੱਖਦੇ ਕਹਿੰਦੀ ਜੀ ਸਾਰੇ ਦੇ ਦਿਓ ਤੁਸੀਂ ਸੇਵਾ ਕਮਾਉਣੀ ਦਿਓ ਆਨੰਦ ਜਾ ਕੇ ਇਹ ਸਿਪਾਈ ਤਾਂ ਟਕੇ ਟਕੇ ਦੇ ਵਿਗਦੇ ਫਿਰਦੇ ਨੇ ਦੇਵਿਆ ਨੂੰ ਟਕੇ ਸਾਧ ਸੰਗਤ ਜੀ ਬਾਬਾ ਮੋਤੀराम ਮਹਿਰਾ ਜੀ ਨੇ ਗਹਿਣੇ ਦਿੱਤੇ ਪਰਸ਼ਾਤਾ ਲੰਗਰੀ ਸੀ ਬਾਬਾ ਮੋਤੀराम ਮਹਿਰਾ ਵਜੀਦੇ ਦੀ ਫੌਜੇ ਅੰਦਰ ਸਾਧ ਸੰਗਤ ਬਾਬਾ ਮੋਤੀराम ਮਹਿਰਾ ਜੀ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਸਜਦਾ ਕਰਦੇ ਮੱਥਾ ਟੇਕਦੇ ਨੇ ਤੇ ਮਾਤਾ ਗੁਜਰ ਕੌਰ ਜੀ ਅੱਖਾਂ ਲੱਗੇ ਵੇ ਕੌਣ ਐ ਵੀ ਭਾਈ ਪੁੱਤਰਾ ਤੂੰ ਕੌਣ ਐ ਮਾਤਾ ਜੀ ਮੈਂ ਮੋਤੀ ਉਹ ਗੱਲ ਸੁਣ ਐਡੀਆਂ ਜ਼ਾਲਮ ਸਰਕਾਰਾਂ ਸਾਨੂੰ ਇੱਥੇ ਫੜ ਕੇ ਕੈਦ ਕੀਤਾ ਉਹ ਗੱਲ ਸੁਣ ਮੋਤੀ ਪੁੱਤਰਾ ਆਪਣੀ ਜਾਨ ਜੋਖਮ 'ਚ ਪਾ ਕੇ ਸਾਡੇ ਕੋਲ ਆਇਆ ਉਹ ਤੈਨੂੰ ਡਰ ਨਹੀਂ ਲੱਗਦਾ ਇਹਨਾਂ ਹਕੂਮਤਾਂ ਤੋਂ ਡਰ ਨਹੀਂ ਲੱਗਦਾ ਮਾਤਾ ਜੀ ਮੇਰੇ ਕੋਲ ਬਹੁਤਾ ਸਮਾਂ ਨਹੀਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਮਾਤਾ ਜੀ ਮੈਂ ਲੰਗਰੀ ਆਂ ਮੈਂ ਤੁਹਾਨੂੰ ਪ੍ਰਸ਼ਾਦਾ ਭੋਜਨ ਛਕਾਉਣਾ ਚਾਹੁੰਦਾ ਮਾਤਾ ਜੀ ਆਖਣ ਲੱਗੇ ਨਾ ਵੇ ਪੁੱਤਰਾ ਅਸੀਂ ਭੁੱਖੇ ਤੇ ਹਾਏ ਮਰਨਾ ਮਨਜ਼ੂਰ ਏ ਪਰ ਇਸ ਪਾਪੀ ਇਸ ਜ਼ਾਲਮ ਹਕੂਮਤ ਦੇ ਕਰਦਾ ਇੱਕ ਦਾਣਾ ਵੀ ਅਸੀਂ ਛਕਣਾ ਫਿਰ ਉਸ ਵੇਲੇ ਤਨ ਮਹਾਪੁਰਸ਼ ਬਾਬਾ ਮੋਤੀराम ਜੀ ਮੈਰਾ ਫੇਰ ਦੁੱਧ ਗਰਮ ਕਰਕੇ ਲਿਆਏ ਸੀ ਮਾਤਾ ਜੀ ਮੈਂ ਸਮੁੰਦਰ ਲੈ ਕੇ ਆਉਣਾ ਹੈ ਤਨਮਾ ਗੁਜਰਕੌਰ ਜੀ ਵਾਸਤੇ ਸਮੁੰਦਰ ਲਿਆਂਦਾ ਦੁੱਧ ਲਿਆਂਦਾ ਗਰਮ ਕਰਕੇ ਲਾਲਚ ਦਿੱਤਾ ਸਿਪਾਈਆਂ ਨੂੰ ਜਦੋਂ ਦੁੱਧ ਲਿਆਂਦਾ ਮਾਂ ਗੁਜਰਕੌਰ ਜੀ ਨੂੰ ਮਾਤਾ ਜੀ ਆਪ ਜੀ ਵੀ ਛਕੋ ਸਭ ਜਾਨਿਆਂ ਨੂੰ ਵੀ ਛਕਾਓ ਸਾਧ ਸੰਗਤ ਜੀ ਤਨਮਾ ਗੁਜਰਕੌਰ ਜੀ ਨੇ ਉਹ ਗਲਾਸਾਂ ਵਿੱਚ ਦੁੱਧ ਪਾਇਆ ਮਾਂ ਗੁਜਰਕੌਰ ਛਕਦੀ ਸਭ ਜਾਨ ਦੇ ਛਕਦੇ ਨੇ ਉਦੋਂ ਬਾਅਦ ਇੱਕ ਦਿਨ ਦੁੱਧ ਪਿਆਇਆ 11 ਬੋ 12 ਬੋ ਨੂੰ ਫੇਰ ਦੁੱਧ ਸ਼ਗਉਂਦਾ ਹੈ 12 ਬੋ ਦੁੱਧ ਸ਼ਗਉਂਦਾ ਹੈ ਸਾਧ ਸੰਗਤ ਜੀ ਦੁੱਧ ਸ਼ਕਾ ਕੇ ਵਾਪਸ ਚਲੇ ਆ ਜਾਂਦਾ ਹੈ ਸਿਪਾਈਆਂ ਨੂੰ ਲਾਲਚ ਦਿੰਦਾ ਹੈ 13 ਬੋ ਦੀ ਗਜ਼ਹਿਰੀ ਲੱਗੀ ਸੀ ਜਦੋਂ 13 ਬੋ ਦੀ ਗਜ਼ਹਿਰੀ ਲੱਗੀ ਤੇ ਸਭ ਜਾਂਦਿਆਂ ਨੂੰ ਨੀਹਾਂ ਟਖਲਾਰ ਕੇ ਸ਼ਹੀਦ ਕਰਤਾ ਸ਼ਹੀਦੀ ਬਾਗ ਮਾ ਗੁਜਰਕੌਰ ਜੀ ਇਕੱਲੇ ਰਹਿ ਗਏ ਠੰਡੇ ਬੁਰਜ ਚ ਗੱਲੇਬੰਦ ਨੇ ਕਹਿੰਦੇ ਮਾਤਾ ਜੀ ਉੱਥੇ ਬੈਠੇ ਬਾਬਾ ਮੋਤੀराम ਜੀ ਮੇਰਾ ਦੁੱਧ ਅੱਗੇ ਵੀ ਲੈ ਕੇ ਆਉਂਦੇ ਸੀ ਅੱਜ ਵੀ ਲੈ ਕੇ ਆਏ ਸਾਥ ਸੰਗਤ ਬਾਬਾ ਜੀ ਦੁੱਧ ਲੈ ਕੇ ਆਏ ਤੇ ਪੌੜੀ ਲਾਈ ਬੁਰਜ ਦੇ ਪੁੱਛੋਂ ਮਾਤਾ ਜੀ ਨੂੰ ਮੱਥਾ ਟੇਕਿਆ ਮਾ ਗੁਜਰਕੌਰ ਉਹ ਮੋਤੀ ਪੁੱਤਰਾ ਤੂੰ ਆ ਗਿਆ ਲੈ ਆ ਦੁੱਧ ਛਕੀਏ ਐ ਦੁੱਧ ਦਾ ਗੜਵਾ ਰੱਖਿਆ ਤਨਮਾ ਗੁਜਰਕੌਰ ਜੀ ਆਖਣ ਲੱਗੇ ਪੁੱਤ ਅੱਗੇ ਮੇਰੇ ਲਾਲ ਇਸ ਵੇਲੇ ਨੂੰ ਆ ਜਾਂਦੇ ਸੀ ਅੱਜ ਨਹੀਂ ਆਇਆ ਐਂ ਪੁੱਛਦੇ ਮੇਰੇ ਲਾਲ ਅੱਗੇ ਇਸ ਵੇਲੇ ਨੂੰ ਆ ਜਾਂਦੇ ਸੀ ਅੱਜ ਨਹੀਂ ਆਏ ਮਾਤਾ ਜੀ ਤੁਸੀਂ ਦੁੱਧ ਛਕੋ ਕਿਨੇ ਨਾ ਆ ਜਾਣ ਤੇ ਫੇਰ ਛਕਾਂ ਮਾਂ ਗੁਜਰਕੌਰ ਇਹ ਆਸ ਲਈ ਇਹ ਆਸ ਲਈ ਬੈਠੀ ਕਿ ਅੱਗੇ ਜਾਂਦੇ ਸੀ ਹੁਣ ਵੀ ਆ ਜਾਣਾ ਉਹਨਾਂ ਨੇ ਹੱਥ ਜੋੜ ਕੇ ਫੇਰ ਮੋਤੀ RAM ਬੋਲਦਾ ਹੈ ਮਾਂ ਉਹ ਤੂੰ ਦੁੱਧ ਛਕ ਜਦੋਂ ਉਹ ਆਉਣਗੇ ਉਹਨਾਂ ਨੂੰ ਛਕਾ ਦਾਂਗੇ ਦੱਸਣਾ ਨਹੀਂ ਸੀ ਚਾਹੁੰਦਾ ਉਹਨੂੰ ਇਹ ਸੀ ਪਹਿਲਾਂ ਦੁੱਧ ਛਕਾ ਦਾਂ ਘੁੱਟ ਦੁੱਧ ਦਾ ਅੰਦਰ ਜਾਏਗਾ ਫੇਰ ਦੱਸਾਂਗਾ ਮਾਤਾ ਗੁਜਰਕੌਰ ਜੀ ਆਖਣ ਲੱਗੇ ਵੇ ਮੋਤੀ ਪੁੱਤਰਾ ਤੂੰ ਸਰਕਾਰ ਦਾ ਬੰਦਾ ਹੈ ਇਹਨਾਂ ਦੇ ਵਿੱਚ ਰਹਿਣਾ ਹੈ ਉਹ ਮੈਂ ਤਾਂ ਇੱਥੇ ਬੁਰਜ ਵਿੱਚ ਬੰਦਾ ਉਹ ਗੱਲ ਸੁਣ ਅੱਗੇ ਮੇਰੇ ਲਾਲ ਜਾਂਦੇ ਸੀ ਆ ਜਾਂਦੇ ਸੀ ਪਰ ਅੱਜ ਨਹੀਂ ਆਏ कि ने मेरे लाल मां जदों आए पुछते ना मेरे लाल लगे आज नहीं आज आए।, आज आए।, आज आए कि ने धन बाबा मोती राम जी मेहरा बोलਿਆ ਤਾਂ ਨਹੀਂ ਜਾਂਦਾ ਦੱਸਾਂ ਕਿ ਮਾਂ ਗੁਜਰਕੌਰ ਨੂੰ ਬੋਲਿਆ ਨਹੀਂ ਜਾਂਦਾ ਨੇਤਰ ਭਰਾਏ ਬਾਬਾ ਮੋਤੀराम ਮਹਿਰਾਜ ਕਹਿੰਦੇ ਮਾਤਾ ਜੀ ਦੁੱਧ ਛਕ ਲਓ ਫੇਰ ਦੱਸਦਾਂ ਨਾ ਮੇਰੇ ਲਾਲਾਂ ਦੀ ਖਬਰ ਦੱਸ ਮੈਨੂੰ ਵੀ ਕੀ ਬਣੀ ਲਾਲਾਂ ਨਾਲ ਕਿਉਂ ਨਹੀਂ ਆਏ ਰੋਂਦਾ ਰੋਂਦਾ ਨਾਲੇ ਤਾਂ ਹਾਂ ਮਾਰਦਾ ਤੇ ਨਾਲੇ ਆਏ ਕਹਿੰਦਾ ਮਾਤਾ ਗੁਜਰਕੌਰ ਨੂੰ ਮਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ ਮਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ ਮਾਤਾ 一 ਹੱਲਾ ਨਲ ਮਾਤਾ ਇਹਨਾਂ ਝਾਲਮਾਨੇ ਨੀਹਾਂ ਚ ਖਲਾਰ ਕੇ ਸੀਰ ਕੀ ਸਾਧ ਸੰਗਤ ਜੀ ਮਾਤਾ ਗੁਜਰਕੌਰ ਜੀ ਪੰਜ ਭੂਤਕ ਸਰੀਰ ਦਾ ਪੂਰੀ ਤਿਆਰ ਕਰਕੇ ਨਿਰੰਕਾਰ ਦੇ ਚਰਨਾਂ 'ਚ ਜਾਬ ਰਾਜੇ ਸੁਣਿਓ ਗੰਗੂ ਬ੍ਰਾਹਮਣ ਦਾ ਮਾਤਾ ਗੁਜਰਕੌਰ ਮਾਤਾ ਗੁਜਰਕੌਰ ਸਭ ਜਾਤੇ ਸ਼ਹੀਦ ਹੋ ਗਏ ਟੋਡਰ ਮਦ ਨੇ ਮੋਹਰਾ ਵਿਛਾ ਕੇ ਸੰਸਕਾਰ ਕਰਤਾ ਉਤੋਂ ਬਾਅਦ ਗੰਘੂ ਬ੍ਰਾਹਮਣ ਦੇ ਚਾਚੇ ਦਾ ਮੁੰਡਾ ਕੰਮਾ ਉਹਦਾ ਇਤਿਹਾਸ ਚ ਨਾ ਆਇਆ ਉਹਨੇ ਸ਼ਿਕਾਇਤ ਕੀਤੀ ਫਿਰ ਮਹਾਰਾਜ ਬਾਬਾ ਮੋਤੀराम ਜੀ ਉਹ ਕਹਿੰਦਾ ਵਜੀਦਿਆ ਤੂੰ ਕਹਿੰਦਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਆ ਲਾਲਾਂ ਦੀ ਕੋਈ ਹਿਫਾਜ਼ਤ ਨਾ ਕਰੇ ਉਹ ਗੱਲ ਸੁਣ ਤੇਰੀ ਫੌਜ ਵਿੱਚ ਰਹਿੰਦਾ ਬੰਦਾ ਤੇਰਾ ਹੋਵੇ ਸਿਪਾਹੀ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਦੀ ਮਾਤਾ ਨੂੰ ਉਹਨਾਂ ਦੇ ਲਾਲਾਂ ਨੂੰ ਦੁੱਧ ਪਿਆਉਂਦਾ ਫਿਰੇ ਕਹਿੰਦਾ ਕਿੰਨੇ ਪਿਆਇਆ ਇਹਨੇ ਮੋਤੀਰਾਮ ਇਹ ਸਿੱਖ ਸੀ ਮਹਾਰਾਜ ਦਾ ਇਹਨੇ ਦੁੱਧ ਪਿਆਇਆ ਕਹਿੰਦਾ ਸਜ਼ਾ ਮਿਲੇਗੀ ਵਜੀਦੇ ਨੂੰ ਤਾਂ ਚਾਹੀਦਾ ਸੀ ਸੁਣਿਓ ਉਸ ਵੇਲੇ ਬਾਬਾ ਮੋਤੀਰਾਮ ਮੇਰੇ ਨੂੰ ਬੁਲਾਇਆ ਬੁਲਾ ਕੇ ਕਹਿੰਦੇ ਨੇ ਕਿਉਂ ਬਈ ਤੂੰ ਦੁੱਧ ਛਕਾਇਆ ਕਹਿੰਦੇ ਜੀ ਛਕਾਇਆ ਜਿਹੜੀ ਸ਼ਰਤ ਸਾਹਿਬ ਜਦਿਆਂ ਅੱਗੇ ਰੱਖੀ ਸੀ ਏਹੀ ਸ਼ਰਤ ਬਾਬਾ ਮੋਤੀराम ਅੱਗੇ ਗੱਲ ਸੁਣ ਇਸਲਾਮ ਧਰਮ ਕਬੂਲ ਕਰ ਲੈ ਆਪਣਾ ਧਰਮ ਛੱਡ ਦੇ ਵੱਡੀ ਗਲਤੀ ਕੀਤੀ ਤੂੰ ਬਚ ਜਾਏਗਾ ਜੇ ਨਹੀਂ ਫਿਰ ਹਸ਼ਰ ਉਹ ਹੋਏਗਾ ਸਜ਼ਾ ਉਹ ਦੇਾਂਗੇ ਜਿਹੜਾ ਰਹੀਂਦੀ ਦੁਨੀਆ ਤੱਕ ਯਾਦ ਰਹੇਗੀ ਹੱਥ ਜੋੜ ਕੇ ਬਾਬਾ ਮੋਤੀराम ਮੇਰਾ ਇਹਨਾਂ ਗੱਲ ਸੁਣੋ ਜੀ ਮੈਂ ਆਪਣਾ ਫਰਜ਼ ਨਿਭਾਇਆ ਮੈਨੂੰ ਬਾਲਕਾਂ ਤੇ ਤਰਸ ਆਇਆ ਮੈਂ ਦੁੱਧ ਪਿਆਇਆ ਕੋਈ ਮਾੜਾ ਕੰਮ ਨਹੀਂ ਕੀਤਾ ਜੇ ਤੁਸੀਂ ਕਹਿੰਦੇ ਹੋ ਵੀ ਸਜ਼ਾ ਦੇਣੀ ਹੈ ਮੈਂ ਹਾਜ਼ਰਾਂ ਜਿਹੜੀ ਮਰਜ਼ੀ ਸਜ਼ਾ ਦੱਸੋ ਕੀ ਸਜ਼ਾ ਦੇ ਹੋਗੇ ਸਾਧ ਸੰਗਤ ਉਸ ਵੇਲੇ ਧੰਨ ਬਾਬਾ ਮੋਤੀ ਰਾਮ ਮਹਿਰਾਜੀ ਦਾ ਬਾਲਕ ਨਿਕਾਜਾ ਪੁੱਤਰ ਉਹਨੂੰ ਲਿਆਂਦਾ ਫੜ ਕੇ ਸਾਰਾ ਪਰਿਵਾਰ ਐ ਖੜਾ ਰਿਆ ਬਾਬਾ ਮੋਤੀ ਰਾਮ ਮਹਿਰਾਜੀ ਦਾ ਇੱਕ ਪੁੱਤਰ ਨਰੈਣ ਉਹਨੂੰ ਜਦੋਂ ਸਾਹਮਣੇ ਖਿਲਾ ਰਿਆ ਉਹ ਗੱਲ ਸੁਣ ਜੇ ਇਸਲਾਮ ਕਬੂਲ ਕਰ ਲੇਗਾ ਚੰਗਾ ਰਹੇਗਾ ਤੂੰ ਮੇਰੇ ਹੁਕਮ ਦੀ ਉਲੰਘਣਾ ਕੀਤੀ ਏ ਨਹੀਂ ਤੇਰਾ ਘਣ ਬੱਚਾ ਸਭ ਕੋਲੂ ਪੀੜ ਦੇਾਂਗੇ ਕੋਲੂ ਉਸ ਵੇਲੇ ਹੁਣ ਵੀ ਉਸ ਵੇਲੇ ਉਹ ਹੁੰਦਾ ਸੀ ਜਦੋਂ ਆਪਾਂ ਗੰਨਾ ਲਾਉਂਦੇ ਆ ਤੇ ਜਿੰਦੇ ਚੋਂ ਰਤ ਕੱਢੀ ਜਾਂਦੀ ਉਹ ਕੋਲੂ ਉਹ ਕੋਲੂ ਦੇ ਕੋਲ ਲੈ ਗਏ ਬੜਾ ਵੱਡਾ ਇਕੱਠ ਹੋਇਆ ਐਡੀ ਵੱਡੀ ਗਲਤੀ ਨਿੱਕੀ ਜੀ ਸਜ਼ਾ ਐਡੀ ਵੱਡੀ ਸੁਣਿਓ ਪਹਿਲਾ ਬਾਬਾ ਮੋਤੀराम ਜੀ ਮੇਰਾ ਸੁਣੋ ਬਾਬਾ ਮੋਤੀराम ਜੀ ਦੇ ਮਹਾਰਾਜ ਜੀ ਦੇ ਪੁੱਤਰ ਨਾਰੈਣ ਨੂੰ ਫੜਿਆ ਉਸ ਕੋਲੂ ਵਿੱਚ ਪੈਰ ਪਾਏ ਕੋਲੂ ਚ ਜਦੋਂ ਪੈਰ ਪੁੰਦੇ ਨੇ ਜਾਲਮ ਵਜੀਦ ਦਾ ਹੁਕਮ ਕਰਦਾ ਚਰਖੜੀ ਚਲਾਓ ਘਮਾਓ ਕੋਲੂ ਨੂੰ ਜਦੋਂ ਕੋਲੂ ਐਂ ਚਲਾਉਣ ਲੱਗੇ ਸਾਸੰਗਤ ਜੀ ਉਹ ਨਿੱਕਾ ਜਿਹਾ ਵਾਲਕ ਉਹਦੇ ਪੈਰ ਪੀਸੇ ਗਏ ਪੈਰ ਫਿਸਦੇ ਆ ਫਿਸਦੇ ਆ ਸਾਸੰਗਤ ਲੱਤਾਂ ਤੱਕ ਜਦੋਂ ਕੋਲੂ ਚੱਲਿਆ ਐਂ ਅੱਗੇ ਉਹਨੂੰ ਕੋਲੂ 'ਚ ਪਾਉਂਦੇ ਨੇ ਚੱਪਣੀਆਂ ਤੱਕ ਜਦੋਂ ਆਇਆ ਨਾ ਗੁਰਮੁਖੋ ਪਾਏ ਤਾਂ ਪੈਰ ਸਾਬ ਤੇ ਕਚੁੰਬਰ ਗੱਟਦਾ ਹੱਟੀਆਂ ਦੇ ਭੋਰੇ ਬਣ ਗਏ ਐਂ ਤੜਫਾ ਤੜਫਾ ਕੇ ਬਾਬਾ ਮੋਤੀਰਾ ਮੇਰੇ ਨੂੰ ਵਖੁੰਦੇ ਨੇ ਉਹ ਮੋਤੀਆ ਅਜੇ ਤੇਰੇ ਬੱਚੇ ਦੀਆਂ ਲੱਤਾਂ ਤੇ ਪੈਰ ਤੇਰੇ ਬੱਚੇ ਦੀਆਂ ਲੱਤਾਂ ਤੇ ਪੈਰ ਅਜੇ ਉਹ ਕੋਲੂ ਚ ਦਿੱਤੇ ਨੇ ਬਚ ਬਚ ਸਕਦਾ ਹੈ ਜਾਨ ਬਚ ਸਕਦੀ ਏ ਮੰਨ ਲੈ ਇਸਲਾਮ ਧਰਮ ਬਾਬਾ ਮੋਤੀ ਦਾ ਮੇਰਾ ਧਨ ਸੀ ਸਿਦਕੀ ਸਿੱਖ ਐਸੇ ਸਿੱਖਾਂ ਤੋਂ ਹਜ਼ਾਰਾਂ ਜਨਮ ਲੈ ਕੇ ਨਾ ਦਾ ਦੇਣ ਨਹੀਂ ਦੇ ਸਕਦੇ ਉਹ ਗੁਰਮਖੋ ਧੰਨ ਬਾਬਾ ਮੋਤੀ ਦਾ ਮੇਰਾ ਜੀ ਨੇ ਪਤਾ ਕੀ ਆਖਿਆ ਵਜੀਦੇਆ ਮੇਰਾ ਤਾਂ ਇੱਕ ਪੁੱਤਰ ਤੁ ਕੋਲੂ ਚ ਪਾਇਆ ਹੈ ਨਾ ਜਿਸ ਗੁਰੂ ਕਿਆਂ ਲਾਲਾਂ ਨੂੰ ਮੈਂ ਦੁੱਧ ਪਿਆਇਆ ਹੈ ਜਿਸ ਗੁਰੂ ਕੇ ਲਾਲਾਂ ਦੇ ਪਿਤਾ ਵਾਸਤੇ ਮੈਂ ਇੰਦੀ ਗੁਰਬਾਨੀ ਕੀਤੀ ਮੇਰਾ ਤਾਂ ਇੱਕ ਪੁੱਤਰ ਤੁਸੀਂ ਕੋਲੂ ਚ ਪਾਇਆ ਗੁਰੂ ਗੋਬਿੰਦ ਸਿੰਘ ਨੇ ਸਾਡੇ ਤੋਂ ਆਪਣੇ ਚਾਰ ਵੰਗੇ ਚਾਰ ਵੰਗੇ ਮਹਾਰਾਏ ਨੇ ਐਡਾ ਸੀ ਤੇ ਐਡੀ ਗੁਰਮਤ ਮਹਾਰਾਏ ਮੇਰਾ ਇੱਕ ਚਲੇ ਆ ਵੀ ਜਾਏਗਾ ਕਿਹੜੀ ਗੱਲ ਏ ਸਾਧ ਸੰਗਤ ਜੀ ਜਦੋਂ ਕਹਿੰਦੇ ਕੋਲੂ ਚ ਪੰਦਿਆਂ ਗੇੜਾ ਦਿੰਦੇ ਨੇ ਤੜਫਾ ਤੜਫਾ ਮਾਰਦੇ ਨੇ ਜਦੋਂ ਸਾਧ ਸੰਗਤ ਜੀ ਪੇਟ ਤੱਕ ਢਿੱਡ ਨੂੰ ਜਦੋਂ ਵਿੱਚ ਕੋਲੂ ਦੇ ਦਿੱਤਾ ਉਹ ਗੁਰਮਖੋ ਐਸੇ ਖੂਨ ਦੇ ਫੁਵਾਾਰੇ ਵਹਿ ਤੁਰੇ ਕਹਿੰਦੇ ਖੂਨ ਦੀਆਂ ਬੁਛਾਰਾਂ ਬਾਬਾ ਮੋਤੀराम ਮਹਰੇ ਦੇ ਮੁਖ ਤੇ ਭਈ ਖੂਨ ਨਾਲ ਪਰ ਗਿਆ ਸਰਹੰਦ ਦੇ ਲੋਕ ਬੈਠੇ ਬੈਠੇ ਵੇਖਦੇ ਉਹ ਪਾਪੀਆ ਐਡਾ ਤਿਆਜਾਰ ਪਹਿਲਾਂ ਗੁਰੂ ਗੋਬਿੰਦ ਸਿੰਘ ਦੇ ਆ ਲਾਲਾ ਤੇ ਦਿਨੋ ਦਰਸ਼ ਨਹੀਂ ਆਇਆ ਜੇ ਦੁੱਧ ਪਿਉਣ ਦੀ ਸਜ਼ਾ ਕੋਲੂ ਚ ਪੀੜੇਗਾ ਸੁਣਿਆ ਇੱਥੇ ਹੀ ਵਸਨੀ ਤਨ ਬਾਬਾ ਮੋਤੀराम ਮਹਾਰਾਜੀ ਦੇ ਘਰ ਵਾਲੀ ਉਹ ਬੀਬੀ ਭੋਲੀ ਹੇ ਰੋਂਦੀ ਵਾਰੀ ਆਈ ਸਾਧ ਸੰਗਤ ਜੀ ਪੈਰ ਪਾਏ ਗੁਰਮਖੋ ਪਰਿਵਾਰ ਦੇ ਕੱਲੇ ਕੱਲੇ ਜੀ ਨੂੰ ਕੋਲੂ ਚ ਪਾ ਕੇ ਸ਼ਹੀਦ ਕੀਤਾ ਉਸੇ ਕੋਲੂ ਚ ਧਨ ਮਹਾਪੁਰਸ਼ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਾ ਕੇ ਜਦੋਂ ਸ਼ਹੀਦ ਕਰਨ ਲੱਗੇ ਜਦੋਂ ਸ਼ਹੀਦ ਕਰਨ ਲੱਗੇ ਇਹਨੇ ਮੋਤੀ ਆ ਇੱਕ ਵਾਰੀ ਸੋਚ ਲਾ ਪਰਿਵਾਰ ਦਾ ਕੀ ਬਣਿਆ ਜਾਨਾਂ ਗਵਾ ਕੇ ਆਪਣੀਆਂ ਅਜੇ ਵੀ ਵੇੜਾ ਤੇਰੇ ਕੋਲ ਇਸਲਾਮ ਕਬੂਲ ਕਰ ਲੈ ਤੇਰਾ ਵਿਗੜਿਆ ਕੁਛ ਨਹੀਂ ਪਰਿਵਾਰ ਚਲੇ ਗਿਆ ਪਰਿਵਾਰ ਤਾਂ ਦੁਬਾਰਾ ਵਸ ਜਾਏਗਾ ਵਿਆਹ ਤੇਰਾ ਕਰਾ ਦਾਂਗੇ ਬਹੁਤ ਕੁਛ ਦੇ ਦੇਾਂਗੇ ਵਜੀਰੀ ਦਾ ਅਹੁਦਾ ਦੇ ਦੇਾਂਗੇ ਹੱਥ ਜੋੜ ਕੇ ਸਾਡੇ ਵਰਗੇ ਬੰਦੇ ਓ ਗੁਰਮਖੋ ਅਸੀਂ ਕਾਹਦੇ ਬੰਦੇ ਆ ਅਸੀਂ ਤਾਂ ਸ਼ਰਾਬ ਦੀ ਬੋਤਲ ਪਿੱਛੇ ਵੇਖ ਜੰਨੇ ਆ ਸਾਡੇ ਸਾਡੀਆਂ ਜ਼ਮੀਰਾਂ ਦਾ ਐਸੀਆਂ ਨੇ ਸਾਨੂੰ ਤਾਂ 100 500 ਲਾ ਕੇ ਆ ਹੁਣ ਨਵਾਂ ਇੱਕ ਸਿਸਟਮ ਚੱਲਿਆ ਹੈ ਸਾਨੂੰ ਤਾਂ ਕੋਈ ਸਾਬਣ ਦੇ ਪੈਕੇਟ ਸਰਫ ਦੀਆਂ ਸਰਫ ਦੇ ਪੈਕੇਟ ਸਾਬਣ ਦੀਆਂ ਥੈਲੀਆਂ 500 700 ਰੁਪਇਆ ਦੇਵੇ ਉਹ ਅਸੀਂ ਤਾਂ ਮਿੰਟ ਚ ਧਰਮ ਬਦਲ ਜੰਨੇ ਆ ਅਸੀਂ ਤਾਂ ਮਿੰਟ ਜਬਦਾ ਧਰਮ ਛੱਡ ਜੰਨੇ ਆ ਤਾਂ ਬਾਬਾ ਮੋਤੀराम ਮਹਿਰਾ ਉਹ ਕਹਿੰਦੇ ਬੋਲ ਇੱਕ ਵਾਰੀ ਤੈਨੂੰ ਕੀ ਚਾਹੀਦਾ ਹੈ ਇਸਲਾਮ ਕਬੂਲ ਕਰ ਲੈ ਬਾਬਾ ਮੋਤੀराम ਮਹਾਰਾਜ ਜੀ ਹੱਥ ਜੋੜ ਕੇ ਪਤਾ ਕੀ ਕਹਿੰਦੇ ਕਹਿੰਦੇ ਵਜੀਦਿਆ ਕਲਗੀਧਰ ਗੁਰੂ ਗੋਬਿੰਦ ਸਿੰਘ ਜਿੰਦੇ ਤੇ ਬਹੁਤਾ ਖੁਸ਼ ਹੋਵੇ ਨਾ ਇਸ ਸ਼ਹਾਦਤ ਦੀ ਦਾਤ ਉਹਦੀ ਚੋਲੀ ਚ ਪਾਉਂਦਾ ਮੈਂ ਗੁਰੂ ਕੇ ਲਾਲਾਂ ਦੀ ਸੇਵਾ ਕਮਾਈ ਕੋਈ ਮਾੜਾ ਕੰਮ ਨਹੀਂ ਕੀਤਾ ਦੂਜੀ ਗੱਲ ਮੈਂ ਤਾਂ ਸਵਾਸ ਸਵਾਸ ਇਹੀ ਅਰਦਾਸ ਕਰਦਾ ਧਰਮ ਬਦਲਣਾ ਤਾਂ ਦੂਰ ਦੀ ਗੱਲ ਕੀ ਕਰਦਾ ਕਹਿੰਦੇ ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਸਾਤਸੰਗਤ ਜੀ ਚੁੱਕਿਆ ਜਿਵੇਂ ਪੁੱਤਰ ਨੂੰ ਕੋਲੂ ਚ ਪੀੜਿਆ ਸੀ ਐਂ ਬਾਬਾ ਮੋਤੀराम ਮਹਾਰਾਜ ਨੂੰ ਕੋਲੂ ਚ ਪੀੜਿਆ ਜਾਨ ਨਿਕਲਦੀ ਏ ਕੋਲੂ ਚਲਦਾ ਹੈ ਮਰਦਾ ਮਰਦਾ ਵੀ ਗੁਰੂ ਦਾ ਸਿੱਖ ਇੱਕੋ ਗੱਲ ਕਹੀ ਜਾਂਦਾ ਹੈ ਉਹ ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿੱਧਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿੱਧਕ ਨਾ ਜਾਵੇ Yari ta yari Tiki te tiki te tiki te tiki ਦਖਨਾ ਜਾਵੇ ਸਾਜਾਵੇ ਸਾਡਾ ਸਿੱਕੀ ਸਦਕ ਨਾ ਜਾਵੇ ਤੁਮੀ ਕਾਵੇ ਸਾਜਾਵੇ ਕਿ ਕਿਸ ਸਦਕ ਨਾ ਜਾਵੇ ਆਹ ਆਹ ਤੁਮੀ ਕਾਵੇ ਸਾਜਾਵੇ ਕਿ ਕਿਸ ਸਦਕ ਨਾ ਜਾਵੇ ਖਗਨਤ ਮਾਮਾ ਬਾਜੇ ਸੰਗੇ ਜੀ ਕੋਲੂ ਚ ਪਾ ਕੇ ਸ਼ਹੀਦ ਕੀਤਾ ਜੇ ਉਦੋਂ ਧਰਮ ਨਹੀਂ ਛੱਡਿਆ ਜੇ ਦੀਨ ਨਹੀਂ ਬਦਲਿਆ ਜੇ ਗੁਰੂ ਗੋਬਿੰਦ ਸਿੰਘ ਦੇ ਲੇਖੇ ਆਪਣੀ ਜ਼ਿੰਦਗਾਨੀ ਧੰਨਵਾ ਬਬਾ ਮੋਤੀਰਾ ਮਹਾਰਾਜ ਜੀ ਨੇ ਲਾਈ ਹੈ ਨਾ ਜੇਤੇ ਰਖਿਓ 1 2 4 ਨਹੀਂ ਕਰੋੜਾਂ ਸਜਦੇ ਰੋਜ਼ ਧੰਨਵਾ ਬਬਾ ਮੋਤੀਰਾ ਮਹਾਰਾਜ ਜੀ ਦੇ ਚਰਣਾ ਚ ਹੁੰਦੇ ਕਰੋੜਾਂ ਸਜਦੇ ਫਤੇਗੜ ਸਾਹਿਬ ਦੀ ਧਰਤੀ ਤੇ ਜਾਣਿਆ ਜਦੋਂ ਪੂਰਾ ਸਾਹਿਬ ਦੇ ਦਰਸ਼ਨ ਕਰੀਦਾ ਨਾ ਜਦੋਂ ਜਦੋਂ ਤੁਹਾਨੂੰ ਸਿੱਖ ਇਤਿਹਾਸ ਵਿੱਚ ਮਾਂ ਗੁਜਰੀ ਯਾਦ ਆਏਗੀ ਜਦੋਂ ਜਦੋਂ ਧੰਨ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਯਾਦ ਆਏਗਾ ਚੇਤੇ ਰੱਖਿਓ ਉਦੋਂ ਯਾਦ ਤੁਹਾਨੂੰ ਸੇਠ ਟੋਡਰਮਲ ਵੀ ਆਉਣਾ ਹੈ ਯਾਦ ਬਾਬਾ ਮੋਤੀराम ਮਹਿਰਾ ਵੀ ਆਏਗਾ ਤੇ ਚੇਤੇ ਰੱਖਿਓ ਸਰਸੰਗਤ ਜੀ ਜਦੋਂ ਜਦੋਂ ਤੱਕ ਧਰਤੀ ਆਕਾਸ਼ ਚੰਨ ਤਾਰੇ ਰਹਿਣਗੇ ਨਾ ਗੁਰੂ ਕਿਆਂ ਲਾਲਾਂ ਨੂੰ ਗੁਰੂ ਕਿਆਂ ਸਿੱਖਾਂ ਨੂੰ ਤੇ ਸਜਦੇ ਹੁੰਦੇ ਆਏ ਨੇ ਤੇ ਹੁੰਦੇ ਹੀ ਨੇ ਦੇ ਹੁੰਦੇ ਆਏ ਨੇ ਕੌਣ ਪੁੱਛਦਾ ਵਜੀਦੇ ਨੂੰ ਕੌਣ ਪੁੱਛਦਾ ਔਰੰਗਜ਼ੇਬ ਨੂੰ ਕੋਈ ਵੀ ਨਹੀਂ ਪੁੱਛਦਾ ਤੁਸੀਂ ਜਾ ਕੇ ਵੇਖਿਓ ਫਤੇਗੜ ਸਾਹਿਬ ਦੀ ਧਰਤੀ ਤੇ ਜਿਹੜਾ ਭੋਰਾ ਸਾਹਿਬ ਸਜਦਾ ਕਰਦਾ ਨਾਲ ਹੀ ਬਾਬਾ ਮੋਤੀराम ਮਹਾਰਾਜ ਜੀ ਦਾ ਸਥਾਨ ਬਣਿਆ ਉੱਥੇ ਜਾ ਕੇ ਸਜਦਾ ਕਰੋ ਉਹਨਾਂ ਗੁਰੂ ਕਿਆਂ ਲਾਲਾਂ ਨੂੰ ਗੁਰੂ ਕਿਆਂ ਪਿਆਰਿਆਂ ਨੂੰ ਅਸੀਂ ਸਿੱਖ ਥੋੜੀ ਸਾਡੀ ਤਾਂ ਉਂਗਲੀ ਤੇ ਚਰੀਟ ਆ ਜੇ ਅਸੀਂ ਤਾਂ ਗੁਰੂ ਨੂੰ ਮਿਹਣੇ ਮਾਰ ਮਾਰ ਸਾਧ ਸੰਗਤ ਜੀ ਪਤਾ ਨਹੀਂ ਕੀ ਕੁਝ ਬੋਲ ਜਾਂਦੇ ਆ ਧੰਸੀ ਗੁਰੂ ਕੇ ਸਿੱਖ ਮੁੱਖੋਂ ਸੀ ਨਹੀਂ ਉਚਾਰੀ ਸਾਧ ਸੰਗਤ ਜੀ ਸਾਡਾ ਪਿਆਰ ਤਾਂ ਮਤਲਬ ਹੀ ਹੈ